ਹੋ ਨਾ ਟਰੋ।
ਮੈਂ ਟਿਊਨ ਵਾਲੇ ਟਾਈਮ। ਇਸ ਵਕਤ ਰਾਜ ਤਿਲਕ ਵਾਲੀ ਵਿਭੂਤੀ ਤਿਆਰ ਹੈ, ਲਿਆਓ ਨਾਲ ਚੰਦਨ ਦਾ, ਨਾਲ ਗੂੜਾ ਤੇ ਮਹਾਰਾਜਾ ਭਲਿੰਦਰ ਸਿੰਘ ਨਾਲ ਚੰਦੂ ਮਾਜਰਾ ਸਾਹਿਬ। ਬਾਰੀ ਬਾਰੀ ਆਓ ਸਾਰੇ, ਰਾਜ ਤਿਲਕ ਮੈਂ ਜਿਵੇਂ ਕਰੂੰ, ਕਿਉਂਕਿ ਹਜੂਰ ਸਾਹਿਬ ਤੋਂ ਮੈਨੂੰ ਇਹ ਦਾਤ ਪ੍ਰਾਪਤ। ਆਦ ਤੇ ਕਰ ਦਿਓ, ਫਿਰ ਸੈਂਟਰ 'ਚ ਕਰ ਦੇਣਾ। ਮਹਾਰਾਜਾ ਇੱਕ ਵਾਰ ਕਰ ਦਿਓ। ਆ ਦੇਖੋ, ਇਹ ਪਹਿਲੀ ਬੀੜ ਹੈ ਬਾਬਾ ਜੀ। ਹਾਂ, ਹਾਂ, ਇੱਕ ਓੰਕਾਰ ਕਰ, ਇੱਕ ਓੰਕਾਰ, ਇੱਕ ਓੰਕਾਰ, ਬਸ। ਏਕਾ ਊੜਾ ਖੁੱਲ੍ਹਾ। ਆਓ ਚੰਦੂ ਮਾਜਰਾ ਸਾਹਿਬ, ਤਕੜੇ ਹੋਵੋ ਹੁਣ ਦੇਖੋ। ਹਾਂ, ਹੁਣ ਸੈਂਟਰ ਵੀ ਕਰ ਦੇਣਾ ਉੱਤੇ ਸੈਂਟਰ।
ਬੋਲੇ ਸੋ ਨਿਹਾਲ।
ਘੋਲਿਆ ਵੀ ਪੂਰਾ, ਘੋਲਿਆ ਵੀ ਪੂਰਾ। ਬਸ ਸੈਂਟਰ ਕਰੋ ਬਾਬਾ ਜੀ। ਆਈ ਜਾਓ ਵਾਰੀ ਵਾਰੀ ਸਾਰੇ। ਸੰਤ ਬਾਬਾ, ਮੈਂ ਕੋਲੇ ਲਿਆ, ਮੈਂ ਹਾਂ, ਕਰਾਉਣੇ, ਕਰਾਉਣੇ, ਬੇਫਿਕਰ ਰਹੋ। ਇਸ ਵਕਤ ਮਹਾਰਾਜਾ ਭਲਿੰਦਰ ਸਿੰਘ ਜੀ ਇੱਕ ਓੰਕਾਰ ਸੂਟ ਟਿੱਕਾ ਲਗਾ ਚੁੱਕੇ ਨੇ। ਸੈਂਟਰ ਦਾ ਹੁਣ ਜੋ ਰਾਜ ਤਿਲਕ ਦਾ ਹੈ, ਉਹ ਇਹਨੇ ਜਿਵੇਂ ਚੰਦੂ ਮਾਜਰਾ ਸਾਹਿਬ, ਸਾਡੇ ਐਮਪੀ ਸਾਹਿਬਾਨ, ਪੰਡਤ ਬਿਹਾਰੀ ਲਾਲ ਜੀ ਸ਼ਾਸਤਰੀ, ਰਾਜਗੁਰੂ ਰਾਜ ਪੰਡਤ ਬਡਰੁੱਖਾਂ, ਉਹ ਵੀ ਆ ਜਾਣ ਇੱਧਰ। ਹਾਂ, ਕਰੋ। ਆ ਗਏ। ਮਹਾਰਾਜਾ ਸਾਹਿਬ ਨਾਲ ਜੋ ਮਹਾਨ ਸ਼ਖਸੀਅਤਾਂ ਨੇ, ਉਹ ਵੀ ਨੇੜੇ ਆਓ। ਮਹਾਰਾਣੀ ਪਰਮੀਤ ਕੌਰ ਜੀ, ਜੋ ਮਹਾਰਾਜ ਦੇ ਮਹਿਲ ਨੇ, ਰਾਜਮਾਤਾ ਜੀ ਗੱਲ ਹੈ ਸਾਹਿਬ, ਉਹ ਵੀ ਆਉਣ ਦੀ ਖੇਚਲ ਕਰੋ। ਇੱਥੇ ਲਾਓ, ਲਾਓ, ਲਾਓ। ਇਹ ਕਿਤੇ ਸਮਾਂ ਤਾਂ ਜਾਵੇ। ਰਾਜ ਪੰਡਤ ਜੀ, ਇਹ ਗਗਨ ਬਡਰੁੱਖਾਂ ਰਾਜ ਪੰਡਤ ਨੇ ਸਾਡੇ। ਲਾਓ ਜੀ, ਲਾਓ। ਰਾਜ ਤੇ ਮੈਂ ਮੰਤਰ ਪੜ੍ਹਦੇ, ਮੈਂ ਤਾਂ ਇੱਕ ਓੰਕਾਰ ਹੀ ਪੜ੍ਹੀ ਜਾਂਦਾ।
ਚੌਰ ਸਾਹਿਬ ਆ ਵੀਰੇ।
ਲਾ।
ਛੱਡੋ।
ਅੱਧੇ ਦਾ। ਹਾਂ। ਇਹ ਜ਼ੋਰ ਤੋਂ ਹੈ। ਪਾਤਾ? ਖਹਿਰਾ ਸਾਹਿਬ ਸਾਡੇ ਇਲਾਕੇ ਦੇ ਨੇ। ਸੰਤ ਬਾਬਾ ਰੂਪ ਸਿੰਘ ਜੀ, ਜੇ ਨਹੀਂ ਚੜ੍ਹਿਆ ਜਾਂਦਾ, ਮੈਂ ਆਵਾਂ। ਤਕੜੇ ਹੋ। ਆਓ ਨਾ, ਗੁਰੂ ਸਾਹਿਬ ਮਾਤਮਾ ਸਾਹਿਬ, ਰਾਜਮਾਤਾ ਆਓ, ਮਹਾਰਾਣੀ ਪਰਮੀਤ ਕੌਰ ਜੀ, ਜੋ ਮਹਾਨ ਸ਼ਖਸੀਅਤ, ਲਾਓ ਟਿੱਕਾ ਲਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਰਿਓ ਬਈ, ਖਿੱਚ ਲਓ ਪ੍ਰੇਮੀਓ। ਹਾਂਜੀ। ਹੋ ਗਿਆ ਨਾ? ਹਾਂਜੀ। ਢੀਂਡਸਾ ਸਾਹਿਬ ਪਰਿਵਾਰ ਤੇ ਅਤਰਾ ਸਾਹਿਬ ਆਓ, ਆਓ, ਤੁਹਾਨੂੰ ਇੱਥੇ ਹੀ ਹਜ਼ੂਰ ਸਾਹਿਬ ਦੇ ਦਰਸ਼ਨ ਕਰਾ ਦਿੱਤੇ ਨੇ।
ਰਾਜ ਜ਼ਰੂਰ ਹੈ। ਆਜੋ ਰਖੜਾ ਸਾਹਿਬ, ਤੁਸੀਂ ਢੀਂਡਸਾ ਸਾਹਿਬ ਮਹਿਲ, ਉਹ ਵੀ ਪਹੁੰਚੋ, ਲਾਓ, ਹਾਂਜੀ, ਕਰ ਦਿਓ, ਪ੍ਰੇਮ ਕਰੋ। ਇਹਨਾਂ ਨੂੰ ਦੇਖੋ, ਆਪਾਂ ਨੂੰ ਆ ਚੰਦਨ ਹੈ ਇਹਦੇ ਵਿੱਚ, ਚੰਦਨ, ਚੰਦਨ। ਸੰਤ ਬਾਬਾ ਰੂਪ ਸਿੰਘ ਜੀ ਆਪ ਜਲਦੀ ਆਉਣਗੇ।
ਹਾਂਜੀ ਭਾਈ, ਕੀ ਨਾਮ ਆਪਣਾ ਤੇ ਕੀ ਮਾਮਲਾ ਲੈ ਕੇ ਆਏ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ। ਅੱਜ ਸਿੰਘ ਸਾਹਿਬ ਕੋਲੇ 2008 ਦਾ ਮਾਮਲਾ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਮੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਯਾਦਾ ਦੇ ਬਿਲਕੁਲ ਉਲਟ ਆ, ਸਾਡੀ ਮਰਯਾਦਾ ਦੇ ਖਿਲਾਫ ਆ। ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ਪਰਨੀਤ ਕੌਰ ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਵਿੱਚ ਆਈ ਸੀ ਐਪਲੀਕੇਸ਼ਨ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ।
ਹਾਂਜੀ।
ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ
ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ।
ਤਿਲਕ ਲਗਾਇਆ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਪਰਨੀਤ ਕੌਰ, ਸਰਜੀਤ ਸਿੰਘ।
ਸਰਜੀਤ ਸਿੰਘ।
ਹਾਂਜੀ।
ਠੀਕ ਹੈ। ਇਹਦੀ ਸ਼ਿਕਾਇਤ 2008 ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ, ਅਸੀਂ ਅੱਜ ਫਿਰ ਲੈ ਕੇ ਆਏ ਹਾਂ ਸ਼ਿਕਾਇਤ। ਪਹਿਲਾਂ ਹੀ ਅੱਜ ਤੋਂ 2 ਸਾਲ ਪਹਿਲਾਂ ਕੀਤੀ ਸੀ।
ਠੀਕ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣਾ ਨਾਂ ਦੁਬਾਰਾ ਦੱਸ ਦਿਓ।
ਮੈਂ ਗੁਰਜੀਤ ਸਿੰਘ।
ਇਹਨਾਂ ਦਾ?
ਨਿਸ਼ਾਨ ਸਿੰਘ।